ਅੱਜ ਮਿਤੀ 29 ਜੁਲਾਈ 2025, ਆਪਾਂ ਖੜੇ ਆ ਪਿੰਡ ਢਿੱਲੋਂ ਦੇ ਵਿੱਚ, ਲੌਂਗੋਵਾਲ ਦੇ ਨੇੜੇ ਪੈਂਦਾ ਜੀ। ਤੇ ਆਪਾਂ ਇੱਥੇ ਇੰਸਟਾਲ ਕਰਿਆ ਸੀ 3 ਕਿਲੋਵਾਟ ਦਾ ਪ੍ਰੋਜੈਕਟ। ਹਾਂਜੀ ਸਰ, ਆਪਣਾ ਨਾਮ ਕੀ ਹੈ ਜੀ?
ਹਰਦੀਪ ਸਿੰਘ ਜੀ।
ਹਰਦੀਪ ਸਿੰਘ ਹੈ ਜੀ। ਤੁਸੀਂ ਨੇ ਕਿੱਥੋਂ ਲਵਾਇਆ ਸੀ ਪ੍ਰੋਜੈਕਟ ਹੈ ਜੀ?
ਅਸੀਂ ਲੌਂਗੋਵਾਲ ਤੋਂ ਜੀ।
ਲੌਂਗੋਵਾਲ ਤੋਂ, Punjab Solar City ਲੌਂਗੋਵਾਲ ਤੋਂ ਲਵਾਇਆ ਸੀ ਇਹਨਾਂ ਨੇ ਪ੍ਰੋਜੈਕਟ ਜੀ। ਤੇ ਤੁਹਾਨੂੰ ਬਿੱਲ ਕਿੰਨਾ ਆਉਂਦਾ ਸੀ?
ਬਿੱਲ ਸਾਨੂੰ ਆਉਂਦਾ ਸੀਗਾ ਜੀ 10-12 ਹਜ਼ਾਰ ਰੁਪਇਆ 2 ਮਹੀਨਿਆਂ ਦਾ।
10 12 ਹਜ਼ਾਰ 2 ਮਹੀਨਿਆਂ ਦਾ 10-12 ਹਜ਼ਾਰ ਬਿੱਲ ਆਉਂਦਾ ਸੀ। ਜਿਹੜਾ ਆਪਣਾ ਸੋਲਰ ਹੈ ਜੀ, ਗਰਮੀਆਂ ਦੇ ਵਿੱਚ ਇੱਕ ਦਿਨ ਦੇ ਵਿੱਚ 15-16 ਯੂਨਿਟ ਬਣਾ ਦਿੰਦਾ, ਤਕਰੀਬਨ ਤੁਹਾਡਾ 4000 ਦਾ ਬਿੱਲ ਮਾਫ ਕਰ ਦਿੰਦਾ। 2 ਮਹੀਨੇ ਦਾ ਦੇਖਿਆ ਜਾਵੇ ਤਾਂ 8000 ਬਿੱਲ ਮਾਫ ਕਰ ਦੂਗਾ ਜੀ। ਜਿੰਨਾ ਦੇ ਘਰੇ ਇੱਕ ਏਸੀ ਲੱਗਿਆ ਹੋਵੇ, ਉਹਨਾਂ ਦਾ ਤਕਰੀਬਨ ਆ ਹੀ ਜਾਂਦਾ ਜੀ ਇੱਕ ਮਹੀਨੇ ਦਾ 4000 5000 ਬਿੱਲ ਜੀ। ਸੋ ਇਹਨਾਂ ਨੇ ਸੋਲਰ ਲਵਾਇਆ ਤਾਂ ਜੋ ਬਿੱਲ ਘੱਟ ਹੋ ਜਾਏ ਜੀ। ਤੇ ਸਰ, ਉਹਨਾਂ ਦੀ ਕੰਮ ਕਿਵੇਂ ਲੱਗਿਆ ਜੀ?
ਕੰਮ ਬਹੁਤ ਵਧੀਆ ਲੱਗਿਆ ਵੀਰੇ।
ਕੰਮ ਬਹੁਤ ਵਧੀਆ ਲੱਗਿਆ। ਤੁਸੀਂ ਫਿਟਿੰਗ ਵਗੈਰਾ ਤੁਸੀਂ ਖੁਦ ਦੇਖ ਸਕਦੇ ਹੋ ਜੀ। ਤੁਹਾਨੂੰ ਇਨਵਰਟਰ ਵੀ ਦਿਖਾ ਦਿੰਨੇ ਜੀ ਜਿਹੜਾ ਆਪਾਂ ਨੇ ਇੰਸਟਾਲ ਕਰਿਆ ਜੀ। ਬਕਾਇਦਾ ਇੱਥੇ ਆਪਾਂ ਨੇ DCDB ਲਾਇਆ ਜੀ, ACBD ਵੀ ਲਾਇਆ ਜੀ। ਜਿਹੜਾ ਇਹਦੇ ਵਿੱਚ ਲਾਇਆ ਹੋਇਆ ਜੀ, ਕਈ ਤਾਂ ਡੁਪਲੀਕੇਟ ਕੰਪਨੀਆਂ ਲਾ ਦਿੰਦੇ ਨੇ। ਤੁਹਾਨੂੰ ਦਿਖਾਉਣੇ ਇੱਥੇ ਆਪਾਂ ਨੇ ਹੈਵਲ ਕੰਪਨੀ ਦੇ ਲਾਏ ਨੇ, ਤੁਸੀਂ ਦੇਖ ਲਓ ਜ਼ੂਮ ਕਰਕੇ ਹੀ ਦਿਖਾਓ ਇਹਨਾਂ ਨੂੰ। ਹੈਵਲ ਕੰਪਨੀ ਦੇ ਲਾਏ ਨੇ, ਜੋ ਕਿ ਲੋਡ ਨੂੰ ਝੱਲ ਲੈਂਦਾ। ਨਹੀਂ ਤਾਂ ਜੇ ਆਪਾਂ ਮਾੜੀ ਕੰਪਨੀ ਦਾ ਲਾਉਣੇ ਆ, ਉਹ ਸੜ ਜਾਂਦਾ। ਕਹਿਣ ਤੋਂ ਭਾਵ UTL ਦਾ ਇਨਵਰਟਰ ਲਾਇਆ, ਜੋ ਕਿ RMPP technology ਆਈ, ਜੋ ਐਫੀਸ਼ੀਐਂਸੀ ਨੂੰ ਵਧਾਉਂਦਾ ਜੀ। DCDB ਲਾਇਆ, ਜੋ ਕਿ ਆਪਣਾ UTL ਦਾ ਹੀ DCDB ਆ, ਮਾਰਕਾ ਲੱਗਿਆ ਹੈ। ਤੇ ਜੋ ਆਪਾਂ ਨੇ ਪੈਨਲ ਲਾਇਆ ਜੀ, ਬਕਾਇਦਾ UTL ਦਾ ਲਾਇਆ ਜੀ, ਤੁਸੀਂ ਦੇਖ ਸਕਦੇ ਹੋ। ਦਿਖਾਓ ਇੱਥੇ ਦੇਖੋ, UTL ਦੇ ਪੈਨਲ ਲਾਏ ਆਪਾਂ ਜੀ। ਬਾਈਫੇਸ਼ੀਅਲ ਪੈਨਲ ਹੈ, ਦੋਨੇ ਪਾਸੋਂ ਕੰਮ ਕਰਦਾ ਪੈਨਲ ਜੀ, ਕਿਉਂਕਿ ਅੱਜ ਕੱਲ ਲੋਕ ਨਵੀਂ ਟੈਕਨੋਲੋਜੀ ਵੱਲ ਵੱਧਦੇ ਨੇ ਜੀ। ਤੇ ਆਪਾਂ ਨੇ ਇੱਥੇ ਬਕਾਇਦਾ LA ਲਾਇਆ ਜੀ, ਜੋ ਕਿ ਆਸਮਾਨੀ ਬਿਜਲੀ ਤੋਂ ਆਪਾਂ ਨੂੰ ਸੁਰੱਖਿਅਤ ਕਰਦਾ ਜੀ। ਕਈ ਕੀ ਕਰਦੇ ਨੇ, LA 'ਚ ਵੀ ਡੁਪਲੀਕੇਟ ਵਗੈਰਾ ਲਾ ਦਿੰਦੇ ਨੇ। ਬਕਾਇਦਾ ਤੇ ਪਲਾਸਟਿਕ ਲਾਇਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਜ਼ੂਮ ਕਰਕੇ ਦਿਖਾਓ ਇਹਨਾਂ ਨੂੰ, ਦੇਖ ਸਕਦੇ ਹੋ। ਹਮੇਸ਼ਾ ਜਿਹੜਾ LA ਲੱਗਦਾ ਜੀ, ਆਪਣੇ ਮਕਾਨ ਦੇ ਉੱਚੇ ਪਾਸੇ ਲੱਗਦਾ, ਸੋਲਰ ਤੋਂ ਉੱਪਰ ਲੱਗਦਾ। ਤੁਸੀਂ ਦੇਖ ਸਕਦੇ ਹੋ, ਇਹਦੀ ਹਾਈਟ ਦੇਖ ਸਕਦੇ ਹੋ, ਆਪਣੇ ਸੋਲਰ ਤੋਂ ਉੱਪਰ ਲੱਗਿਆ ਹੋਇਆ ਜੀ, ਤਾਂ ਜਾ ਕੇ ਆਪਣਾ LA ਕੰਮ ਕਰਦਾ ਜੀ। ਸੋ ਜੇ ਤੁਸੀਂ ਨੇ ਵੀ ਇਸੇ ਤਰ੍ਹਾਂ ਸੋਲਰ ਲਗਵਾਉਣਾ ਜੀ, ਆਪਣੇ ਘਰ ਦਾ ਬਿੱਲ ਘੱਟ ਕਰਾਉਣਾ, ਜ਼ੀਰੋ ਕਰਾਉਣਾ, ਤਾਂ ਕੰਟੈਕਟ ਕਰੋ Punjab Solar City ਲੌਂਗੋਵਾਲ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ ਜਾਂ ਵਿਜ਼ਿਟ ਕਰੋ ਅਨਾਜ ਮੰਡੀ ਲੌਂਗੋਵਾਲ। ਆਪਣੇ ਤਿੰਨ ਬ੍ਰਾਂਚਿਸ ਨੇ। ਜੇ ਤੁਸੀਂ ਬਰਨਾਲੇ ਦੇ ਲਵੇ ਹੋ ਤਾਂ ਬਰਨਾਲੇ ਵਿਜ਼ਿਟ ਕਰ ਸਕਦੇ ਹੋ, ਉੱਥੇ ਦਾ ਆਫਿਸ ਦਾ ਪਤਾ ਜੀ, ਨੇੜੇ ਬੱਸ ਸਟੈਂਡ, ਮਨੀ ਟੈਲੀਕਾਮ ਵਾਲੀ ਗਲੀ। ਤੀਜਾ ਜਿਹੜਾ ਆਫਿਸ ਹੈ ਆਪਣੇ ਚੀਮਾ ਮੰਡੀ ਹੈ ਜੀ, ਪੁਲਿਸ ਸਟੇਸ਼ਨ ਦੇ ਨਾਲ ਹੈ। ਸੋ ਜਿਨ੍ਹਾਂ ਨੇ ਵੀ ਸੋਲਰ ਲਵਾਉਣਾ ਤਾਂ ਵਿਜ਼ਿਟ ਕਰੋ ਜਾਂ ਕੰਟੈਕਟ ਦਿੱਤੇ ਨੰਬਰ ਤੇ ਕੰਟੈਕਟ ਕਰੋ। ਧੰਨਵਾਦ ਜੀ।